ਬਣਦਾ ਹਿੱਸਾ ਪਾਵਾਂਗੇ। ਦੂਸਰਾ, ਪੁਲਿਸ ਸਟੇਟ ਦਾ ਤਾਜ਼ੇ ਉਦਾਹਰਨ ਦੇ ਰਿਹਾ, ਮਗਰਲੇ ਛੱਡ ਦਿੰਦੇ ਆਪਾਂ, ਜਿਹੜਾ ਜਸਪ੍ਰੀਤ ਸਿੰਘ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ, ਇੱਕ 22 ਸਾਲ ਦਾ ਨੌਜਵਾਨ ਕੈਨੇਡਾ ਤੋਂ ਆਇਆ ਸੀ ਪਟਿਆਲੇ ਦਾ। ਚਲੋ ਉਹਦੀ ਪਰਿਵਾਰ ਆਪਣੀ ਲੜਾਈ ਲੜ ਕੇ ਹਾਈ ਕੋਰਟ ਤੱਕ ਪਹੁੰਚ ਗਿਆ ਔਰ ਉਹਦੇ 'ਚ ਉਹ ਇਨਸਾਫ ਦੀ ਲੜਾਈ 'ਚ ਲੜ ਰਹੇ ਨੇ, ਮੇਰੀ ਹਮਦਰਦੀ ਉਹਨਾਂ ਦੇ ਨਾਲ ਆ। ਲੇਕਿਨ ਤਾਜ਼ੀ ਗੱਲ ਕੀ, ਮਹਿਰਾਜ ਪਿੰਡ ਵਿੱਚ ਅੱਜ ਤੋਂ 2-3 ਦਿਨ ਪਹਿਲਾਂ ਮੁੱਖ ਮੰਤਰੀ ਇੱਕ ਪਬਲਿਕ ਫੰਕਸ਼ਨ 'ਚ ਜਾਂਦਾ, ਇੱਥੇ ਕਿਤੇ ਗਿਆ ਹੋਣਾ ਰਾਮਪੁਰੇ ਫੂਲ ਜਾਂ ਬਠਿੰਡੇ 'ਚ। ਉੱਥੇ ਇੱਕ ਇਹਨਾਂ ਦਾ ਕੋਈ ਪਿੱਠੂ, ਜਿਹੜਾ ਬਲਕਾਰ ਸਿੰਘ ਰਾਮਪੁਰੇ ਫੂਲ ਦਾ, ਉਹਦਾ ਇੱਕ ਪਿੱਠੂ ਜਿਸ ਨੇ ਪਹਿਲਾਂ ਮਨਿੰਦਰਜੀਤ ਸਿੰਘ ਸਿੱਧੂ ਤੇ ਲੋਕ ਆਵਾਜ਼ ਟੀਵੀ ਤੇ ਝੂਠਾ ਪਰਚਾ ਦਰਜ ਕਰਾਇਆ ਸੀਗਾ, ਜਿਹੜਾ ਕਿ ਬਾਅਦ 'ਚ ਵਾਪਸ ਲੈਣਾ ਪਿਆ ਪੁਲਿਸ ਨੇ, ਉਸ ਪਿੱਠੂ ਨੇ ਕਿਹਾ ਕਿ ਆਹ ਫਲਾਂ ਫਲਾਂ ਬੰਦੇ ਮਹਿਰਾਜ ਪਿੰਡ ਦੇ, ਉਹਦੇ ਆਪਣੇ ਪਿੰਡ ਦੇ, ਬਹੁਤ ਵੱਡਾ ਪਿੰਡ ਆ ਮਹਿਰਾਜ, ਤੁਸੀਂ ਜਾਣਦੇ ਹੋ ਕਿ ਸਾਰਿਆਂ ਨਾਲੋਂ ਵੱਡਾ ਪਿੰਡ ਪੰਜਾਬ ਦਾ ਮਹਿਰਾਜ ਆ, ਕਿ ਆਹ ਬੰਦੇ ਜੀ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਤੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ। ਮੌਕੇ ਤੇ ਮੁੱਖ ਮੰਤਰੀ ਨੇ ਐਸਐਸਪੀ ਬਠਿੰਡਾ ਨੂੰ ਬੁਲਾਇਆ, ਉੱਥੇ ਕਿਤੇ ਘੁੰਮ ਰਹੀ ਸੀ ਉਹ ਮੈਡਮ, ਤੇ ਉਹਨੂੰ ਕਹਿਤਾ ਜੀ ਇਹਨਾਂ ਨੂੰ ਤੁਰੰਤ ਕੀਤਾ ਜਾਵੇ। ਅਖੇ ਉਹਦੇ ਸਪੀਚ ਵੀ ਕਹਿ ਰਿਹਾ ਸੀਗਾ ਕਿ ਉਹ ਜੋ ਅਕਾਲੀ ਦਲ ਦੇ ਵਰਕਰ ਆ, ਅਕਾਲੀ ਦਲ ਦੇ ਵਰਕਰ ਹੋਣਾ ਗੁਨਾਹ ਵਾ? ਕੀ ਕਿਸੇ ਨੂੰ ਪੋਲੀਟੀਕਲ ਪਾਰਟੀ ਅਫੀਲੀਏਸ਼ਨ ਆਪਣੀ ਚੁਣਨੀ ਇਹ ਗੁਨਾਹ ਪੰਜਾਬ ਦੇ ਵਿੱਚ, ਸਿਰਫ ਇਸ ਕਰਕੇ ਕਿ ਉਹ ਅਕਾਲੀਆਂ ਦੇ ਵਰਕਰ ਆ? ਤੇ ਪੁਲਿਸ ਨੂੰ ਹਦਾਇਤ ਕਰਤੀ ਭਗਵੰਤ ਮਾਨ ਨੇ ਕਿ ਮੈਂ ਚੰਗੀ ਤਰ੍ਹਾਂ ਜਾਣਦਾ ਇਹ ਸਾਰੀਆਂ ਗੱਲਾਂ, ਚੰਗਾ ਕੀਤਾ ਤੁਸੀਂ ਮੇਰੇ ਨੋਟਿਸ ਲਿਆਤਾ ਤੇ ਉਹ ਤੁਸੀਂ ਐਸਐਸਪੀ ਨੂੰ ਹਦਾਇਤ ਦਿੱਤੀ। ਉਦੋਂ ਹੀ ਸ਼ਾਮ ਨੂੰ ਸ਼ਾਇਦ ਐਫਆਈਆਰ ਝੂਠੀ ਦਰਜ ਕਰਕੇ 4 ਤੋਂ 5 ਬੰਦੇ ਜਿਹੜੇ ਸੀਗੇ ਮਹਿਰਾਜ ਪਿੰਡ ਦੇ ਚੱਕ ਲਏ ਉਹਨਾਂ ਨੇ। ਕਿਸਾਨ ਸੀ ਸਧਾਰਨ, ਉਹਨਾਂ 'ਚ 2-3 ਤਾਂ ਬਜ਼ੁਰਗ ਆਦਮੀ ਸੀ, ਮਤਲਬ 80 ਸਾਲ ਪਲੱਸ ਦੀ ਏਜ ਸੀਗੀ, ਕੋਈ ਤਰਸ ਨਹੀਂ ਕੀਤਾ ਔਰ ਉਹਨਾਂ ਨੇ ਚੱਕ ਕੇ ਤੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਇੱਕ ਫਰਜ਼ੀ ਜਿਹੇ ਮੁਕੱਦਮੇ ਦੇ ਵਿੱਚ ਉਹਨਾਂ ਦੀ ਅਰੈਸਟ ਪਾਤੀ। ਤੇ ਕੱਲ ਜਦੋਂ ਅਦਾਲਤ ਨੇ ਜ਼ਮਾਨਤ ਦੇ ਦਿੱਤੀ, ਅਦਾਲਤ ਨੇ ਬੇਲ ਦੇ ਦਿੱਤੀ ਉਹਨਾਂ ਨੂੰ, ਜਦੋਂ ਅਦਾਲਤ ਦਾ ਪਤਾ ਲੱਗਿਆ ਪੁਲਿਸ ਨੇ ਕਿ ਬੇਲ ਹੋ ਗਈ ਆ, ਉਹਨਾਂ ਨੂੰ ਦੁਬਾਰਾ ਸ਼ਾਇਦ 751 ਵਿੱਚ ਜਾਂ ਪ੍ਰੀਵੈਂਟਿਵ ਅਰੈਸਟ ਦੁਬਾਰਾ ਗ੍ਰਿਫਤਾਰ ਕਰਕੇ ਉਹਨਾਂ ਨੂੰ ਜਿਹੜਾ ਹਿਰਾਸਤ 'ਚ ਫਿਰ ਦੁਬਾਰਾ ਰੱਖਿਆ ਗਿਆ ਵਾ। ਇਸੇ ਨੂੰ ਪੁਲਿਸ ਸਟੇਟ ਕਹਿੰਦੇ ਨੇ, ਜਦੋਂ ਰਿਪੀਟਡਲੀ ਝੂਠੇ ਮੁਕੱਦਮਿਆਂ ਵਿੱਚ ਪੁਲਿਸ ਇਨੋਸੈਂਟ ਬੰਦਿਆਂ ਨੂੰ, ਬਜ਼ੁਰਗਾਂ ਨੂੰ, ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਮੈਂਟਲ ਟੌਰਚਰ ਕਰਦੀ, ਉਹਨਾਂ ਦੇ ਪਰਿਵਾਰਾਂ ਤੇ ਮੈਂਟਲ ਟੌਰਚਰ ਕਰਦੀ, ਇਸੇ ਨੂੰ ਪੁਲਿਸ ਸਟੇਟ ਕਹਿੰਦੀ ਹੈ। ਤੇ ਉੱਥੋਂ ਦੇ ਜਿਹੜੇ ਯੋਧੇ ਬੰਦੇ ਨੇ ਚੰਗੇ, ਉਹਨਾਂ ਨੇ ਅੱਜ ਡੈਡਲਾਈਨ ਦਿੱਤੀ ਹੋਈ ਪੁਲਿਸ ਨੂੰ ਕਿ 3 ਵਜੇ ਰਾਮਪੁਰਾ ਪੁਲਿਸ ਸਟੇਸ਼ਨ, ਰਾਮਪੁਰਾ ਫੂਲ ਦੀ ਪੁਲਿਸ ਅਗਰ ਨਹੀਂ ਛੱਡਦੀ ਮਹਿਰਾਜ ਪਿੰਡ ਦੇ ਕਿਸਾਨਾਂ ਨੂੰ ਤੇ ਉਹਨਾਂ ਵਿਅਕਤੀਆਂ ਨੂੰ, ਤੇ ਅਸੀਂ ਨੈਸ਼ਨਲ ਹਾਈਵੇ ਜਾਮ ਕਰਾਂਗੇ। ਤਾਂ ਮੈਂ 3 ਵਜੇ ਰਾਮਪੁਰਾ ਫੂਲ ਦੇ ਪੁਲਿਸ ਸਟੇਸ਼ਨ ਵੀ ਇਹਨਾਂ ਲੋਕਾਂ ਨੂੰ ਮਿਲਣ ਵਾਸਤੇ, ਇਹਨਾਂ ਦੀ ਮਦਦ ਕਰਨ ਵਾਸਤੇ ਉੱਥੇ ਮੈਂ ਪਹੁੰਚ ਰਿਹਾ ਵਾਂ। ਤਾਂ ਮੇਰੀ ਤਾਂ ਤੁਹਾਨੂੰ ਸਭ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਹੈ ਕਿ ਅੱਖਾਂ ਖੋਲ ਕੇ ਪੰਜਾਬ ਦੇ ਹਾਲਾਤ ਦੇਖੋ। ਇਹ ਉਹ ਬੰਦੇ ਨੇ ਜਿਹੜੇ ਝੂਠ ਬੋਲ ਕੇ, ਝੂਠੇ ਵਾਅਦੇ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਰਗੇ ਸੰਜੀਦਾ ਮਸਲੇ ਦੇ ਉੱਤੇ ਬਹੁਤ ਗਲਤ ਵਾਅਦੇ ਕਰਕੇ ਇਹ ਰਾਜ ਵਿੱਚ ਆਏ ਨੇ ਔਰ ਅੱਜ 3 ਸਾਲ ਤੋਂ ਜ਼ਿਆਦਾ ਦਾ ਟਾਈਮ ਹੋ ਗਿਆ। ਤੁਸੀਂ ਸਾਰੇ ਦੇਖ ਰਹੇ ਹੋ ਕਿ ਪੰਜਾਬ ਦੇ ਹਾਲਾਤ ਕੀ ਨੇ। ਚਲੋ, ਸਾਡਾ ਜਿਹੜਾ ਇਹਨਾਂ ਨੇ ਆਰਥਿਕ ਉਜਾੜਾ ਕੀਤਾ, ਅਸੀਂ ਝੱਲ ਲਾਂਗੇ। ਅਗਰ ਇਹਨਾਂ ਨੇ 4 ਲੱਖ ਕਰੋੜ ਤੇ ਸਾਡਾ ਕਰਜ਼ਾ ਚੜਾਤਾ, ਅਸੀਂ ਝੱਲ ਲਾਂਗੇ, ਕਰਜ਼ਾ ਲੱਥ ਜੂਗਾ। ਪਰ ਜਿਹੜਾ ਇਹ ਪੁਲਿਸ ਸਟੇਟ ਦੀ ਸ਼ਕਲ ਵਿੱਚ ਅਖਤਿਆਰ ਕਰ ਲਿਆ, ਲੋਕਾਂ ਨੂੰ ਸਿੱਧਾ ਸਿੱਧਾ ਚੱਕ ਕੇ ਨਸ਼ੇ ਨੂੰ ਖਤਮ ਕਰਨ ਦੀ ਆੜ ਵਿੱਚ ਕਤਲ ਕੀਤੇ ਜਾ ਰਹੇ ਨੌਜਵਾਨਾਂ ਦੇ, ਇਹ ਪੰਜਾਬ ਦੇ ਲੋਕ ਕਦੀ ਸਵੀਕਾਰ ਨਹੀਂ ਕਰਨਗੇ। ਜਾਂ ਜਿਹੜਾ ਵੀ ਕੋਈ ਬੋਲਦਾ ਵਿਅਕਤੀ, ਉਹਦੇ ਤੇ ਮੁਕੱਦਮਾ ਦਰਜ ਕਰਕੇ ਉਹਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਵਾ, ਇਹ ਪੰਜਾਬ ਦੇ ਲੋਕ ਕਦੀ ਸਵੀਕਾਰ ਨਹੀਂ ਕਰਨਗੇ। ਚਾਹੇ ਉਹ ਮਹਿਰਾਜ ਦੀ ਗੱਲ ਆ, ਚਾਹੇ ਉਹ ਮਨਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਦੇ ਝੂਠਾ ਪਰਚੇ ਦੀ ਗੱਲ ਸੀਗੀ, ਚਾਹੇ ਉਹ ਪਿਛਲੇ ਦਿਨਾਂ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਦੀ ਗੱਲ ਸੀ, ਜਾਂ ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਬੋਲਦਾ ਉਹਦੇ ਤੇ ਉਲਟਾ ਝੂਠਾ ਪਰਚਾ ਦਰਜ ਕਰਕੇ ਬੜੀ ਬੇਸ਼ਰਮੀ ਦੇ ਨਾਲ ਜਿਹੜਾ ਪੁਲਿਸ ਆ ਉਹ ਆਪਣੀ ਜਿਹੜੀ ਹੈਗੀ ਆ ਛਾਤੀਆਂ ਥੱਪ ਥਪਾ ਰਹੇ ਨੇ। ਇਹ ਬਹੁਤ ਜ਼ਿਆਦਾ ਡੇਂਜਰਸ ਟ੍ਰੈਂਡ ਪਾਇਆ ਵਾ ਔਰ ਮੈਂ ਸਮਝਦਾ ਕਿ ਭਗਵੰਤ ਮਾਨ ਅੱਜ ਇੱਕ ਬੁੱਚੜ ਬਣਦਾ ਜਾ ਰਿਹਾ ਵਾ, ਜਿਹਨੂੰ ਕਿਸੇ ਲੋਕਾਂ ਦੇ ਜਜ਼ਬਾਤਾਂ ਦੀ ਕੋਈ ਧਿਆਨ ਨਹੀਂਗਾ। ਮੇਰੇ ਕਨਸਟੀਟੂਐਂਸੀ 'ਚ ਮੈਂ ਕੱਲ ਐਕਸਪਲੇਨ ਕਰੂੰਗਾ, ਮੇਰੀ ਕਨਸਟੀਟੂਐਂਸੀ 'ਚ ਕੱਲ ਨਡਾਲੇ ਦੇ ਸਾਡਾ ਇੱਕ ਬਹੁਤ ਅੱਛਾ ਪਰਿਵਾਰ ਆ, ਆਹਲੂਵਾਲੀਆ ਫੈਮਿਲੀ, ਉਹ ਪਿੱਛੇ ਇਲੈਕਟ ਹੋਏ ਬੜੀ ਜਦੋਜਹਿਦ ਨਾਲ। ਅਸੀਂ ਨਡਾਲਾ ਨਗਰ ਪੰਚਾਇਤ ਦਾ ਆਪਣੀ ਸਤਿਕਾਰਯੋਗ ਭੈਣ ਬਲਜੀਤ ਕੌਰ ਆਹਲੂਵਾਲੀਆ ਨੂੰ ਪ੍ਰਧਾਨ ਬਣਾਇਆ। ਉਹਨੂੰ ਉਹਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਪੁਲਿਸ ਦੇ ਜ਼ਰੀਏ ਕਿ ਕਿਸੇ ਤਰੀਕੇ ਦੇ ਨਾਲ ਤੂੰ ਕਾਂਗਰਸ ਪਾਰਟੀ ਜਾਂ ਖਹਿਰਾ ਸਾਹਿਬ ਦਾ ਸਾਥ ਛੱਡ ਕੇ ਸਾਡੇ ਨਾਲ ਆ। ਜਦੋਂ ਉਹ ਅਟਲ ਰਿਹਾ ਪਰਿਵਾਰ, ਕੱਲ ਉਹਨਾਂ ਦੇ ਜਿਹੜੀ ਬੀਬੀ ਬਲਜੀਤ ਕੌਰ ਆਹਲੂਵਾਲੀਆ, ਉਹਦੇ ਤੇ ਇੱਕ FIR ਦਰਜ ਕੀਤੀ ਗਈ ਪੈਪਰਾ ਐਕਟ ਦੇ ਰਾਹੀਂ, ਨਾਨ ਬੇਲੇਬਲ ਸੈਕਸ਼ਨਸ ਨਾਲ। ਇਕੱਲੇ ਉਹਦੇ ਤੇ ਨਹੀਂ ਕੀਤੀ, ਉਹਦੇ ਸਵਰਗਵਾਸੀ ਸਹੁਰਾ ਸਾਹਿਬ ਜਿਹੜੇ ਡਾਕਟਰ ਮੇਹਰ ਸਿੰਘ ਆਹਲੂਵਾਲੀਆ, ਸਾਡੇ ਇਲਾਕੇ ਦੇ ਇੱਕ ਜਾਣੇ ਪਰਮੰਨੇ ਸ਼ਖਸੀਅਤ ਸੀ, ਇੱਕ ਮਰੇ ਹੋਏ ਆਦਮੀ ਤੇ ਉਹਦੇ ਤੇ ਵੀ FIR ਦਰਜ ਕਰਤੀ ਔਰ ਅਵਤਾਰ ਸਿੰਘ ਵਾਲੀਆ ਬਲਜੀਤ ਕੌਰ ਦੇ ਪਤੀ ਤੇ ਵੀ FIR ਦਰਜ ਕਰਤੀ। ਉਹਦਾ ਇੱਕ ਦਿਓਰ ਹੈ ਮਨਪ੍ਰੀਤ ਸਿੰਘ ਆਹਲੂਵਾਲੀਆ, ਉਹਦੇ ਤੇ ਵੀ FIR ਦਰਜ ਕਰਤੀ। 5-6 ਬੰਦਿਆਂ ਦੇ ਉੱਤੇ ਝੂਠੀ। ਭਗਵੰਤ ਨੂੰ ਮੈਂ ਕਹਿਣਾ ਚਾਹੁੰਦਾ ਕਿ ਇੰਨਾ ਅਧਿਕਾਰ, ਇੰਨੀ ਖੁੱਲੀ ਛੁੱਟੀ ਇਸ ਪੁਲਿਸ ਨੂੰ ਨਾ ਦੇ। ਪੁਲਿਸ ਕਿਸੇ ਦੀ ਨਹੀਂ ਗੀ। ਉਹ ਜੇ ਪਹਿਲਾਂ ਬਾਦਲ ਪਰਿਵਾਰ ਦੀ ਨਹੀਂ ਰਹੀ ਤੇ ਉਸ ਤੋਂ ਬਾਅਦ ਜੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਨਹੀਂ ਰਹੀ, ਭਗਵੰਤ ਉਹ ਤੇਰੀ ਵੀ ਨਹੀਂ ਰਹਿਣੀ। ਇਹਨਾਂ ਨੂੰ ਕਿਸੇ ਨਾਲ ਕੋਈ ਲਿਹਾਜ਼ ਨਹੀਂ ਹੈ। ਇਹ ਤਾਂ ਇੱਕ ਇਸ ਵਕਤ ਜਿੱਦਾਂ ਕਹਿੰਦੇ ਕਿ ਪੇਡ ਮਰਸਨਰੀਜ਼ ਦੀ ਫੌਜ ਬਣੀ ਹੋਈ ਆ ਔਰ ਜਿਸ ਜਿਸ ਨੇ ਇਸ ਦਾ ਗਲਤ ਇਸਤੇਮਾਲ ਕੀਤਾ, ਉਹਨੂੰ ਇਹਦਾ ਖਮਿਆਜ਼ਾ ਭੁਗਤਣਾ ਪਿਆ ਤੇ ਖਮਿਆਜ਼ਾ ਭਗਵੰਤ ਤੈਨੂੰ ਵੀ ਭੁਗਤਣਾ ਪੈਣਾ, ਅਰਵਿੰਦ ਕੇਜਰੀਵਾਲ ਸਾਹਿਬ ਤੁਹਾਨੂੰ ਵੀ ਭੁਗਤਣਾ ਪੈਣਾ ਵਾ। ਤੁਸੀਂ ਉਧਰ ਚੀਕਾਂ ਮਾਰਦੇ ਹੋ ਕਿ ਬੀਜੇਪੀ ਨੇ ईडी और सीबीआई का दुरुस्तेमाल करके हमारे को जेलों में डाला, ਹਾਲਾਂਕਿ ਉਹ ਕਰਪਸ਼ਨ ਚਾਰਜੇਸ ਸੀਗੇ, ਡੇਢ ਡੇਢ ਸਾਲ ਤੁਸੀਂ ਅੰਦਰ ਰਹੇ।
ਸੁਪਰੀਮ ਕੋਰਟ ਤੋਂ ਜਾ ਕੇ ਤੁਹਾਡੀਆਂ ਜ਼ਮਾਨਤਾਂ ਹੋਈਆਂ। ਚਲੋ ਮੰਨ ਲੈਂਦੇ ਕਿ ਉਹ ਗਲਤ ਕੰਮ ਕਰਦੀ ਬੀਜੇਪੀ, ਈਡੀ ਤੇ ਸੀਬੀਆਈ ਦਾ ਦੁਰਇਸਤੇਮਾਲ ਕਰਦੀ। ਕੀ ਪੰਜਾਬ ਦੇ ਵਿੱਚ ਪੁਲਿਸ ਦਾ ਤੇ ਵਿਜੀਲੈਂਸ ਦਾ ਤੁਸੀਂ ਦੁਰਇਸਤੇਮਾਲ ਨਹੀਂ ਕਰ ਰਹੇ? ਕੀ ਤੁਸੀਂ ਇਸ ਫੋਰਸ ਨੂੰ ਮਿਸਯੂਜ਼ ਨਹੀਂ ਕਰ ਰਹੇ? ਜਿਹੜਾ ਅਫਸਰ ਤੁਹਾਡੇ ਆਖੇ ਨਹੀਂ ਲੱਗਦਾ, ਤੁਸੀਂ ਚੀਫ ਡਾਇਰੈਕਟਰ ਵਿਜੀਲੈਂਸ ਨੂੰ ਪਿਛਲੇ 2 ਮਹੀਨਿਆਂ 'ਚ ਤਿੰਨ ਬੰਦੇ ਬਦਲੇ ਨੇ। ਵਰਿੰਦਰ ਕੁਮਾਰ ਨੂੰ ਹਟਾ ਕੇ ਫਿਰ ਤੁਸੀਂ ਲਾਇਆ ਨਾਗੇਸ਼ਵਰ ਰਾਓ, ਤੁਸੀਂ ਉਹਨੇ ਨਹੀਂ ਤੁਹਾਡੀ ਗੱਲ ਮੰਨੀ, ਉਹਨੂੰ ਬਦਲ ਦਿੱਤਾ। ਔਰ ਉਸ ਤੋਂ ਬਾਅਦ ਤੁਸੀਂ ਲਾਤਾ ਹੁਣ ਐਸਪੀਐਸ ਪਰਮਾਰ, ਤੇ ਉਹਨੂੰ ਤੁਸੀਂ 15-20 ਦਿਨ ਬਾਅਦ ਸਸਪੈਂਡ ਕੀਤਾ। ਤਿੰਨ ਬੰਦੇ ਸਸਪੈਂਡ ਕੀਤੇ ਇੱਕੋ ਕਾਰਨ ਦੇ ਵਿੱਚ, ਕੋਈ ਡਰਾਈਵਿੰਗ ਲਾਇਸੈਂਸ ਦਾ ਘੁਟਾਲਾ ਦੱਸਿਆ ਜਾ ਰਿਹਾ, ਦੱਸਿਆ ਵੀ ਕਿਸੇ ਨੂੰ ਨਹੀਂ ਕਿ ਸਸਪੈਂਡ ਕਾਹਦੇ ਲਈ ਕੀਤੇ ਨੇ। ਤੇ ਮੁੜ ਕੇ ਦੋ ਅਫਸਰਸ ਜਿਹੜੇ ਪੰਜਾਬ ਪੁਲਿਸ ਸਰਵਿਸ ਦੇ ਪੀਪੀਐਸ ਅਫਸਰ ਸੀਗੇ, ਉਹਨਾਂ ਨੂੰ ਬਹਾਲ ਕਰਤਾ, ਉਹਨਾਂ ਇਹ ਪੋਜੀਸ਼ਨਸ ਤੇ ਲਾਤਾ ਔਰ ਉਹਨਾਂ ਦੀ ਕਿਹਾ ਤੇ ਸਸਪੈਂਸ਼ਨ ਦਾ ਪੀਰੀਅਡ ਉਹਨਾਂ ਦੀ ਨੌਕਰੀ ਗਿਣੀ ਜਾਊਗੀ। ਤੇ ਫਿਰ ਤੁਸੀਂ ਚੀਫ ਡਾਇਰੈਕਟਰ ਵਿਜੀਲੈਂਸ ਨੂੰ ਕਿਉਂ ਬਹਾਲ ਨਹੀਂ ਕੀਤਾ ਜਿਹੜਾ ਤੁਸੀਂ ਸਸਪੈਂਡ ਕੀਤਾ ਸੀਗਾ? ਇਹਦਾ ਮਤਲਬ ਇਹ ਆ ਕਿ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਜਿਹੜੇ ਅਫਸਰ ਆ ਉਹ ਸਾਡੇ ਨੌਕਰਾਂ ਦੀ ਤਰ੍ਹਾਂ ਕੰਮ ਕਰਨ, ਸਾਡੇ ਨਿੱਜੀ ਫੌਜ ਬਣ ਕੇ ਕੰਮ ਕਰਨ, ਪੇਡ ਮਰਸਨਰੀਜ਼ ਜਿਵੇਂ ਹੁੰਦੇ ਨਾ ਲਿਆਂਦੇ ਹੋਏ ਪੈਸੇ ਦੇ ਕੇ, ਤੁਸੀਂ ਉਹ ਉਹਨਾਂ ਦੀ ਤਰ੍ਹਾਂ ਕੰਮ ਕਰਨ, ਫਿਰ ਤੁਸੀਂ ਉਹਨਾਂ ਨੂੰ ਰੱਖੋਗੇ, ਨਹੀਂ ਤਾਂ ਤੁਸੀਂ ਉਹਨਾਂ ਨੂੰ ਚੱਲਦਾ ਕਰੋਗੇ। ਔਰ ਰੈਂਡਮ ਟ੍ਰਾਂਸਫਰਸ ਆਈਏਐਸ ਤੇ ਆਈਪੀਐਸ ਆਫਸਰਸ ਦੀਆਂ ਪਿਛਲੇ 3, 4, 5, 6 ਮਹੀਨਿਆਂ 'ਚ ਮੈਂ ਦੇਖ ਰਿਹਾ ਇੰਨੀਆਂ ਜ਼ਿਆਦਾ ਰੈਂਡਮ ਟ੍ਰਾਂਸਫਰਸ, ਔਰ ਸਾਰੀ ਟ੍ਰਾਂਸਫਰਸ ਵਿੱਚ, ਮਾਫ ਕਰਨਾ, ਪਾਰਟਿਕੂਲਰਲੀ ਪੁਲਿਸ ਦੀਆਂ ਟੌਪ ਜੌਬਸ ਦੇ ਵਿੱਚ ਪੈਸੇ ਖਾਦੇ ਜਾ ਰਹੇ ਨੇ, ਦਿੱਲੀ ਵਾਲੇ ਪੈਸੇ ਲੈ ਰਹੇ ਨੇ। ਔਰ ਅੱਜ ਕੀ ਹੋ ਰਿਹਾ ਕਿ ਪੰਜਾਬ ਤੇ ਰਾਜ ਕੌਣ ਕਰ ਰਿਹਾ ਵਾ? ਕੰਪਲੀਟ ਕੰਟਰੋਲ ਕੇਜਰੀਵਾਲ ਦੀ ਦਿੱਲੀ ਦੀ ਪਾਰਟੀ ਨੇ ਲੈ ਲਿਆ। ਵਿਭਵ ਕੁਮਾਰ ਅਨਆਫੀਸ਼ੀਅਲੀ ਚੀਫ ਮਿਨਿਸਟਰ ਦੇ ਦਫ਼ਤਰ 'ਚ ਬਿਠਾਇਆ ਵਾ। ਚੀਫ ਸੈਕਟਰੀ ਸਾਡਾ ਗੈਰ punjabi ਆ, ਡੀਜੀਪੀ ਸਾਡਾ ਗੈਰ punjabi ਆ, ਹੋਮ ਸੈਕਟਰੀ ਸਾਡਾ ਗੈਰ punjabi ਆ। ਤੇ ਪੰਜਾਬ 'ਚ ਚੀਫ ਮਿਨਿਸਟਰ ਨੂੰ ਜਿੱਦਾਂ ਕਹਿੰਦੇ ਕਿ ਟੁੱਥਲੈਸ ਕਰ ਦਿੱਤਾ, ਉਹਨੂੰ ਸਿਰਫ ਕਹਿ ਦਿੱਤਾ ਕਿ ਤੂੰ ਚੜੀ ਚੱਲ ਹੈਲੀਕਾਪਟਰਾਂ ਤੇ, ਜਹਾਜ਼ਾਂ ਤੇ, ਅਯਾਸ਼ੀ ਕਰ ਸਰਕਾਰ ਦੇ ਪੈਸੇ ਤੇ, ਵੱਡੇ ਵੱਡੇ ਕਾਫਲੇ ਲੈ ਕੇ, ਹਜ਼ਾਰ ਹਜ਼ਾਰ ਗਨਮੈਨ ਲੈ ਕੇ, ਆਪਣੇ ਟੱਬਰ ਨੂੰ ਸਿਕਿਉਰਿਟੀ ਲੈ ਕੇ ਮੌਜਾਂ ਕਰ, ਲੈਕਸਸ ਗੱਡੀਆਂ ਦੇ ਵਿੱਚ ਝੂਟ, ਤੇ ਤੇਰਾ ਕੰਮ ਇੰਨਾ ਵਾ, ਸਰਕਾਰ ਅਸੀਂ ਚਲਾਵਾਂਗੇ। ਫਰਾਡ ਸਿੱਖਿਆ ਕ੍ਰਾਂਤੀ ਆ, ਜਿੱਥੇ ਕਿਤੇ ਐਵੇਂ ਮਾੜਾ ਮੋਟਾ ਕੋਈ ਰੰਗ ਰੋਗਨ ਕਰਕੇ ਕੋਈ ਬਾਥਰੂਮ ਜਿਹਾ ਬਣਾਤਾ, ਉੱਥੇ ਨੀਂਹ ਪੱਥਰ ਰੱਖੇ ਜਾ ਰਹੇ ਨੇ। ਤੁਸੀਂ ਦੇਖ ਲਿਆ ਪਿਛਲੇ ਦਿਨਾਂ 'ਚ ਕਿ 12 ਕਰੋੜ ਰੁਪਇਆ ਸੈਂਕਸ਼ਨ ਕੀਤਾ ਸਿਰਫ ਨੀ ਸਿੱਖਿਆ ਕ੍ਰਾਂਤੀ ਦੇ ਨੀਂਹ ਪੱਥਰਾਂ ਦੇ ਪ੍ਰੋਗਰਾਮ ਦੇ ਵਾਸਤੇ। ਜਿਹੜੀ ਸਟੇਟ ਉਜੜੀ ਪਈ ਆ, ਜਿਹੜੀ ਸਟੇਟ ਦੇ ਕੋਲ ਤਨਖਾਹਾਂ ਜੋ ਦੇਣ ਜੋਗੇ ਪੈਸੇ ਨਹੀਂਗੇ, ਉਹਦਾ 12 ਕਰੋੜ ਰੁਪਈਆ ਸਿਰਫ ਸਿੱਖਿਆ ਕ੍ਰਾਂਤੀ ਦੇ ਨੀਂਹ ਪੱਥਰ ਰੱਖਣ ਵਾਸਤੇ ਪੰਜਾਬ ਸਰਕਾਰ ਨੇ ਖਰਚਾ। ਤੇ ਫਿਰ ਤੁਸੀਂ ਐਮਐਲਏ ਦੀ ਮਲਟੀਪਲ ਪੈਨਸ਼ਨਸ ਕਿਉਂ ਕੱਟੀਆਂ ਸੀਗੀਆਂ? ਉਹਦੇ 'ਚ ਕਿੰਨਾ ਬਚ ਰਿਹਾ ਸਾਰੇ ਸਾਲ ਦੇ ਵਿੱਚ? 17 18 ਕਰੋੜ ਰੁਪਈਆ। ਤੁਸੀਂ ਉੱਥੇ ਤਾਂ ਬੜਾ ਚੀਕਾਂ ਮਾਰੀਆਂ ਕਿ ਅਸੀਂ ਬੜਾ ਵੱਡਾ ਖਜ਼ਾਨੇ ਦੇ ਵਿੱਚ ਫਾਇਦਾ ਕੀਤਾ ਵਾ, ਤੇ ਮੁੜ ਕੇ ਤੁਸੀਂ ਆ ਬੋਗਸ ਨੀਂਹ ਪੱਥਰਾਂ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਸਾਡਾ ਪੈਸਾ ਰੋੜ ਰਹੇ ਹੋ। ਔਰ ਇਸ਼ਤਿਹਾਰਬਾਜ਼ੀ ਵਿੱਚ ਵਰਲਡ ਵਾਈਡ ਜਾ ਰਿਹਾ ਪੈਸਾ ਪੰਜਾਬ ਦਾ। ਸਾਰੇ ਦੇਸ਼ ਦੇ ਏਅਰਪੋਰਟਾਂ ਤੇ, ਰੇਲਵੇ ਸਟੇਸ਼ਨਾਂ ਤੇ ਡਿਜੀਟਲ ਬੋਰਡ, ਸਾਰੀਆਂ ਅਖਬਾਰਾਂ ਵਿੱਚ ਕਲਰਡ ਇਸ਼ਤਿਹਾਰ, ਸਾਰੇ ਪੰਜਾਬ ਦੇ ਗਲੀਆਂ ਕੂਚਿਆਂ 'ਚ, ਨਾਲਿਆਂ 'ਚ, ਜੋ ਜਿੱਥੇ ਕਿਤੇ ਜਗ੍ਹਾ ਲੱਭ ਸਕਦੀ ਹੈ, ਉੱਥੇ ਤੁਸੀਂ ਮੇਰਾ ਖਿਆਲ ਹੈ ਹਜ਼ਾਰਾਂ ਦੀ ਤਾਦਾਦ ਵਿੱਚ ਬੋਰਡ ਲਾ ਕੇ, ਬੱਸਾਂ ਦੇ ਮਗਰ ਬੋਰਡ ਟੰਗੇ, ਸਿਨੇਮਿਆਂ ਦੇ ਵਿੱਚ ਤੁਹਾਡੀ ਐਡ ਚੱਲ ਰਹੀ ਆ। ਲੱਖ ਦੀ ਲਾਹਨਤ ਹੈ ਯਾਰ ਤੁਹਾਡੇ ਤੇ। ਤੁਸੀਂ ਕਹਿੰਦੇ ਸੀ ਬਦਲਾਵ ਲੈ ਕੇ ਆਵਾਂਗੇ, ਤੁਸੀਂ ਤਾਂ ਜਿੰਨਾ ਪੰਜਾਬ ਦਾ ਉਜਾੜਾ ਕੀਤਾ, ਮੇਰਾ ਖਿਆਲ ਹੈ ਕਿਸੇ ਹੋਰ ਗਵਰਨਮੈਂਟ ਨੇ ਪਹਿਲਾਂ ਅੱਜ ਤੋਂ ਕਿਸੇ ਨੇ ਸਟੇਟ ਨੇ ਨਹੀਂ ਕੀਤਾ। ਪਰ ਮੈਂ ਜਿਵੇਂ ਕਿਹਾ ਕਿ ਅਸੀਂ ਆਰਥਿਕ ਉਜਾੜਾ ਝੱਲ ਲਵਾਂਗੇ, ਲੇਕਿਨ ਜਿਹੜਾ ਤੁਸੀਂ ਸਾਡੀ ਮਾਨਸਿਕਤਾ ਤੇ ਸੱਟ ਮਾਰ ਰਹੇ ਹੋ, ਸਾਡੀ ਜਿਹੜੀ ਪੰਜਾਬ ਦੇ ਲੋਕਾਂ ਦੀ ਜਿਹੜੀ ਹੋਂਦ ਆ, ਉਸ ਨੂੰ ਤੁਸੀਂ ਆਪਣੇ ਪੈਰਾਂ ਦੇ ਥੱਲੇ ਕੁਚਲ ਰਹੇ ਹੋ, ਰੌਂਦ ਰਹੇ ਹੋ ਔਰ ਪੁਲਿਸ ਦਾ ਸਹਾਰਾ ਲੈ ਕੇ ਸਾਰੇ ਪੰਜਾਬ ਦੇ ਲੋਕਾਂ ਦੇ ਮੂੰਹ ਬੰਦ ਕਰਾ ਰਹੇ ਹੋ, ਉਹਨਾਂ ਤੇ ਤਸ਼ੱਦਦ ਕਰਾ ਰਹੇ ਹੋ, ਚਾਹੇ ਉਹ ਕਿਸਾਨਾਂ ਦੇ ਅੰਦੋਲਨ ਦੀ ਗੱਲ ਹੋਵੇ, ਚਾਹੇ ਅੱਜ ਕੱਲ ਪਰਸੋਂ ਚੌਥ ਦਾ ਮਹਿਰਾਜ ਦੇ ਲੋਕਾਂ ਦੇ ਉੱਤੇ ਤਸ਼ੱਦਦ ਆ, ਚਾਹੇ ਕਰੰਟ ਲਾ ਕੇ ਨਰਿੰਦਰ ਸਿੰਘ ਨੂੰ, ਇੱਕ ਹੋਣਹਾਰ ਟੀਚਰ ਨੂੰ, ਗੋਨਿਆਣੇ ਦੇ ਨੂੰ ਪੁਲਿਸ ਟੌਰਚਰ ਕਰਕੇ ਮਾਰਨਾ ਤੇ ਉਹਦੇ ਤੋਂ ਬਾਅਦ ਕੋਈ ਉਹਦੇ ਤੇ ਬਿਆਨ ਨਹੀਂ ਦੇਣਾ, ਕੋਈ FIR ਨਹੀਂ ਹੋਣ ਦੇਣੀ, ਇਹ ਮੈਂ ਸਮਝਦਾ ਕਿ ਬਹੁਤ ਵੱਡੇ ਗਲਤ ਸੰਕੇਤ ਨੇ। ਪੰਜਾਬੀਓ ਜਾਗੋ, ਆਪਣੇ ਅਧਿਕਾਰਾਂ ਦੀ ਲੜਾਈ ਲੜਨ ਦਾ ਮਾਦਾ ਰੱਖੋ, ਇਹਨਾਂ ਤੋਂ ਡਰੋ ਨਾ, ਇਹਨਾਂ ਤੋਂ ਘਬਰਾਓ ਨਾ। ਉੱਠ ਕੇ ਇਹਨਾਂ ਦਾ ਹਰ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਮੌਕਾ ਕਿ ਗਲਤ ਕੰਮ ਹੋ ਰਿਹਾ, ਸਾਰੇ ਵਿਰੋਧ ਕਰੀਏ। ਜੇ ਤੁਸੀਂ ਵਿਰੋਧ ਨਹੀਂ ਕਰੋਗੇ, ਆਹਿਸਤਾ ਆਹਿਸਤਾ ਕਰਕੇ ਇਹ ਇਕੱਲੇ ਤੋਂ ਇਕੱਲੇ ਨੂੰ ਕਰਕੇ, ਇੱਕ ਇੱਕ ਦੋ ਦੋ ਜਥੇਬੰਦੀਆਂ ਨੂੰ ਕਰਕੇ ਇਹ ਆਪਣੇ ਸਾਰਿਆਂ ਦੇ ਅਧਿਕਾਰ ਖਤਮ ਕਰਨਗੇ। ਇਸ ਲਈ ਮੇਰੇ ਵੀਰੋ, ਮੈਂ ਤਾਂ ਸਿਰਫ ਹੋਕਾ ਦੇਣ ਵਾਲਾ ਬੰਦਾ ਵਾਂ, ਤੁਹਾਨੂੰ ਜਗਾਉਣ ਆਇਆ ਵਾਂ ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆਓ ਆਪਾਂ ਸਾਰੇ ਲੜ ਕੇ ਰਲ ਕੇ ਇਸ ਜਿਹੜਾ ਨਵਾਂ ਟ੍ਰੈਂਡ ਚਲਾਇਆ ਇਸ ਨੇ ਇੱਕ ਪੁਲਿਸ ਸਟੇਟ ਬਣਾਉਣ ਦਾ, ਜੋ ਲੋਕਾਂ ਦੇ ਅਧਿਕਾਰ ਖੋਹ ਕੇ ਉਹਨਾਂ ਤੇ ਝੂਠੇ ਪਰਚੇ ਦਰਜ ਕਰਨਾ ਔਰ ਨਾਲ ਜਿਹੜਾ ਹੈਗਾ ਹੁਣ ਤਾਂ ਨੌਬਤ ਕਤਲ ਤੱਕ ਆ ਗਈ ਹੈ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਐਨਕਾਊਂਟਰਸ ਕੀਤੇ ਪੰਜਾਬ ਪੁਲਿਸ ਨੇ ਪਿਛਲੇ ਦਿਨਾਂ ਦੇ ਵਿੱਚ, ਮੋਸਟਲੀ ਉਹ ਫਰਾਡ ਨੇ, ਝੂਠੇ ਨੇ। ਔਰ ਖਾਸ ਤੌਰ ਤੇ ਜਿਹੜਾ ਜਸਪ੍ਰੀਤ ਦਾ ਐਨਕਾਊਂਟਰ ਕੀਤਾ ਗਿਆ ਪਟਿਆਲੇ, ਇਹ ਉਹੀ ਟੀਮ ਹੈ ਜਿਹਨੇ ਮੁੜ ਕੇ ਦਾਰੂ ਪੀਤੀ ਦੀ ਹਾਲਾਤ ਵਿੱਚ ਆਣ ਕੇ ਕਰਨਲ ਬਾਠ ਦੇ ਨੂੰ ਔਰ ਉਹਦੇ ਪੁੱਤਰ ਨੂੰ ਕੁੱਟਿਆ ਸੀ ਪਟਿਆਲੇ, ਔਰ ਰੱਜੇ ਹੋਏ ਪਿੱਛੋਂ ਆਏ। ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਮਾਰਦੇ ਹੋ ਕੋਲਡ ਬਲੱਡ ਵਿੱਚ, ਐਕਸਟਰਾ ਜੁਡੀਸ਼ੀਅਲ ਕਿਲਿੰਗਸ ਵਿੱਚ, ਤੁਹਾਡੀ ਆਤਮਾ ਤੁਹਾਡੀ ਕਦੀ ਸ਼ਾਂਤ ਨਹੀਂ ਰਹਿ ਸਕਦੀ। ਫਿਰ ਤੁਹਾਨੂੰ ਕੋਈ ਵੱਡਾ ਨਸ਼ਾ ਕਰਕੇ ਹੀ ਤੁਸੀਂ ਜੀ ਸਕਦੇ ਹੋ। ਬਹੁਤ ਪੁਰਾਣੇ ਪਹਿਲੇ ਅਫਸਰ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਕਤਲ ਕੀਤਾ, ਕੋਲਡ ਬਲੱਡ 'ਚ ਮਾਰਿਆ, ਝੂਠੇ ਮੁਕਾਬਲੇ ਕੀਤੇ, ਚੱਡੇ ਪਾੜੇ, ਉਹ ਆਪ ਹੀ ਇਸੇ ਹੀ ਜੂਨ ਵਿੱਚ ਗਏ ਨੇ। ਉਹਨਾਂ ਦੀ ਬਹੁਤ ਮਾੜੀ ਹਾਲਾਤ ਹੋਏ, ਬਹੁਤਿਆਂ ਨੂੰ ਸੁਸਾਈਡ ਕਰਨੀ ਪਈ, ਬਹੁਤੇ ਜਿਹੜੇ ਸੀ ਡਿਪਰੈਸ਼ਨ ਵਿੱਚ ਮਾਰੇ ਗਏ ਔਰ ਬਹੁਤੇ ਜਿਹੜੇ ਸੀਗੇ ਉਹਨਾਂ ਨੂੰ ultimately law of the land ਸਜ਼ਾ ਭੁਗਤਣੀ ਪਈ। ਤਾਂ ਮੈਂ ਪੁਲਿਸ ਨੂੰ ਕਹੂੰਗਾ ਕਿ ਤੁਸੀਂ ਤਾਂ ਐ ਸਮਝ ਰਹੇ ਹੋ ਕਿ ਇਹ ਰਾਜ ਭਾਗ ਕਦੀ ਮੁੜ ਕੇ ਬਦਲਣਾ ਨਹੀਂਗਾ, ਇਹ ਬਦਲੇਗਾ ਅਵਸ਼। ਔਰ ਜਿੱਦਣ ਇਹ ਬਦਲੇਗਾ, ਅਗਰ ਕੋਈ ਵਿਅਕਤੀ ਜਿਹੜਾ ਜਿਹੜਾ ਜਾਨ ਰੱਖਦਾ ਥੋੜੀ ਜੀ, ਜਿਹਦੇ 'ਚ ਕੋਈ ਆਤਮਾ ਜਾਗਦੀ ਆ, ਉਹ ਸਾਰੀ ਪੁਲਿਸ ਨੂੰ ਅਕਾਊਂਟੇਬਲ ਹੋਲਡ ਕਰੇਗਾ। ਮੈਨੂੰ ਪਤਾ ਵਾ ਕਿ ਸੁਖਾਲਾ ਕੰਮ ਨਹੀਂਗਾ, ਪਰ ਉਹ ਜਸਟੀਫਾਈਡ ਤਰੀਕੇ ਨਾਲ, ਲੀਗਲ ਤਰੀਕੇ ਨਾਲ ਜਿਹੜੇ ਝੂਠੇ ਮੁਕੱਦਮੇ ਦਰਜ ਹੋਏ ਨੇ ਔਰ ਜਿਹੜੇ ਝੂਠੇ ਪੁਲਿਸ ਵਾਲੇ ਇਨਕਾਊਂਟਰਸ ਹੋਏ ਨੇ, ਉਹਦੀ ਫਰੈਸ਼ ਜਾਂਚ ਹੋਵੇਗੀ 2027 ਤੋਂ ਬਾਅਦ। ਮੈਂ ਕਈ ਵਾਰ ਕਿਹਾ ਕਿ ਅਸੀਂ ਇਹ ਅਗਰ ਸਾਡਾ ਪ੍ਰਮਾਤਮਾ ਨੇ ਮੌਕਾ ਦਿੱਤਾ, ਸਾਡੀ ਸਰਕਾਰ ਬਣੀ, ਤਾਂ ਅਸੀਂ ਇਸ ਤਰ੍ਹਾਂ ਦਾ ਇੱਕ ਵੱਡਾ ਕਮਿਸ਼ਨ ਜਿਹਦੇ ਚ ਕੁਆਸੀ ਜੁਡੀਸ਼ੀਅਲ ਪਾਵਰਸ ਦਿਆਂਗੇ, ਉਹਨਾਂ ਨੂੰ ਅਧਿਕਾਰ ਦਿਆਂਗੇ, ਮੈਜਿਸਟ੍ਰੇਟ ਦੀਆਂ ਟ੍ਰਾਇਲ ਦੀਆਂ ਅਧਿਕਾਰ ਦਿਆਂਗੇ, ਸਮਰੀ ਟ੍ਰਾਇਲਸ ਕਰਕੇ ਜਿਹੜਾ ਜਿਹੜਾ ਲੋਕਾਂ ਨੇ ਝੂਠੇ ਪਰਚੇ ਦਰਜ ਕੀਤੇ ਉਹਨਾਂ ਤੇ ਉਲਟਾ ਬਣਦੀ ਕਾਰਵਾਈ ਸੈਕਸ਼ਨ 182 ਆਥੋਰਾਈਜ਼ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਝੂਠੇ ਮੁਕੱਦਮੇ ਦਰਜ ਕੀਤੇ ਜਾਂ ਕੋਈ ਗਲਤ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ ਕਾਰਵਾਈ। ਔਰ ਜਿਨ੍ਹਾਂ ਲੋਕਾਂ ਨੇ ਫੇਕ ਪੁਲਿਸ ਐਨਕਾਊਂਟਰਸ ਵਿੱਚ ਨੌਜਵਾਨਾਂ ਨੂੰ ਮਾਰਿਆ, ਚਾਹੇ ਉਹ ਪੀਲੀਭੀਤ ਹੈ ਤੇ ਚਾਹੇ ਉਹ ਕੈਨੇਡਾ ਤੋਂ ਆਇਆ ਨੌਜਵਾਨ ਜਸਪ੍ਰੀਤ ਸਿੰਘ ਪਟਿਆਲੇ ਦਾ ਹੈ ਜਾਂ ਹੋਰ ਸਟੇਟ ਵਿੱਚ ਜਦੋਂ ਪਿਛਲੇ ਦਿਨਾਂ 'ਚ, ਇਹ ਸਾਰੇ ਐਨਕਾਊਂਟਰਸ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਤਾਂ ਇਨਸਾਫ ਮਿਲੇਗਾ। ਤੇ ਜੇ ਨਹੀਂ ਹੋਵੇਗੀ ਤਾਂ ਫਿਰ ਇਹ ਸਮਝਿਆ ਜਾਵੇਗਾ ਕਿ ਇੱਕ ਪੁਲਿਸ ਸਟੇਟ ਦਾ ਕੰਮ ਜਾਰੀ ਹੈ, ਜਿਹੜਾ ਕਿ ਬਹੁਤ ਖਤਰਨਾਕ ਹੈ ਡੈਮੋਕ੍ਰੇਸੀ ਦੀ ਐਗਜ਼ਿਸਟੈਂਸ ਲਈ, ਸੰਵਿਧਾਨ ਦੇ ਰਾਜ ਲਈ। ਔਰ ਮੈਂ ਕੇਜਰੀਵਾਲ ਤੇ ਭਗਵੰਤ ਨੂੰ ਇਹ ਕਹੂੰਗਾ ਕਿ ਹੁਣ ਤੁਸੀਂ ਸ਼ਰਮ ਤਾਂ ਲਾਹ ਹੀ ਦਿੱਤੀ ਆ, ਸਿੱਧਾ ਪੁਲਿਸ ਨੂੰ ਅਧਿਕਾਰ ਦੇ ਦਿੱਤੇ ਕਿ ਬੰਦੇ ਚੱਕ ਕੇ ਮਾਰ ਦਿਓ, ਕਰੰਟ ਲਾ ਦਿਓ, ਉਹਨਾਂ ਦੇ ਚੱਡੇ ਪਾੜ ਦਿਓ ਤੇ ਝੂਠੇ ਪਰਚੇ ਦਰਜ ਕਰ ਦਿਓ। ਤੇ ਫਿਰ ਘੱਟੋ ਘੱਟ ਇੱਕ ਕੰਮ ਕਰੋ, ਸ਼ਹੀਦ ਭਗਤ ਸਿੰਘ ਦੀ ਤੇ ਜਿਹੜਾ ਹੈਗਾ ਬਾਬਾ ਸਾਹਿਬ ਅੰਬੇਦਕਰ ਦੀਆਂ ਉਹਨਾਂ ਦੀਆਂ ਫੋਟੋਆਂ ਤਾਂ ਲਾਹ ਦਿਓ ਤੁਸੀਂ। ਉਹਨਾਂ ਨੂੰ ਕਿਉਂ ਜਲੀਲ ਕਰ ਰਹੇ ਹੋ? ਉਹਨਾਂ ਨੂੰ ਆਪਣੇ ਨਾਲ ਆਪਣੇ ਗੁਨਾਹਾਂ ਦਾ ਕਲਪ੍ਰਿਟਸ ਕਿਉਂ ਬਣਾ ਰਹੇ ਹੋ? ਇਹ ਮੇਰੀ ਅਪੀਲ ਜਿਹੜੀ ਮੁੱਖ ਮੰਤਰੀ ਨੂੰ। ਤੋਂ ਅੱਜ ਲਾਸਟ ਵਿੱਚ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ 31 ਮਈ ਆ ਤੇ 31 ਮਈ ਦੀ ਡੈਡਲਾਈਨ ਦਿੱਤੀ ਸੀ ਪੁਲਿਸ ਨੇ ਔਰ ਗਵਰਨਮੈਂਟ ਨੇ ਕਿ ਅਸੀਂ ਨਸ਼ੇ ਖਤਮ ਕਰ ਦਿਆਂਗੇ। ਇੱਕ ਵਾਰ ਜ਼ਰੂਰ ਅੱਜ ਪਬਲਿਕ ਸਟੇਟਮੈਂਟ ਦਿਓ ਕਿ ਕੀ ਪੰਜਾਬ ਦੇ ਵਿੱਚ ਨਸ਼ੇ ਖਤਮ ਹੋ ਗਏ ਆ? ਅਗਰ ਹੋ ਗਏ ਨੇ ਕਹਿ ਦਿਓ, ਜੇ ਝੂਠ ਬੋਲ ਸਕਦੇ ਹਿੰਮਤ ਰੱਖਦੇ ਹੋ ਕਹਿ ਦਿਓ ਕਿ ਖਤਮ ਕਰ ਦਿੱਤੇ ਆ, ਤੇ ਜੇ ਨਹੀਂ ਖਤਮ ਹੋਏ ਤੇ ਫਿਰ ਪਬਲਿਕ ਡੋਮੇਨ 'ਚ ਆਣ ਕੇ ਭਗਵੰਤ ਮਾਨ ਤੇ ਡੀਜੀਪੀ ਨੂੰ ਇੱਕ ਪਬਲਿਕ ਅਪੋਲੋਜੀ ਟੈਂਡਰ ਕਰਨੀ ਚਾਹੀਦੀ, ਕਿਉਂਕਿ ਮੇਰਾ ਮੰਨਣਾ ਕਿ ਨਸ਼ੇ ਸੋਸ਼ੀਓ ਇਕਨੋਮਿਕ ਪ੍ਰੋਬਲਮ ਆ, ਬਹੁਤ ਡੂੰਘੀ ਇਸ਼ੂ ਆ, ਇਹਦੇ ਚ ਬੇਰੁਜ਼ਗਾਰੀ ਨਾਲ ਕਨੈਕਟਡ ਆ, ਖੇਤੀ ਦੇ ਘਾਣ ਨਾਲ ਕਨੈਕਟਡ ਆ, ਔਰ ਇਹ ਜਿਹੜੇ ਫਰਸਟ੍ਰੇਸ਼ਨ ਆ, ਓਵਰਆਲ ਇੱਕ ਡਿਪਰੈਸ਼ਨ ਦਾ ਮਾਹੌਲ ਕੀਤਾ ਗਿਆ ਪੰਜਾਬ ਦੇ ਵਿੱਚ, ਇਹ ਉਹਦੇ ਨਾਲ ਕਨੈਕਟਡ ਆ। ਓਪਰਚੁਨਿਟੀਜ਼ ਨਹੀਂ ਹਨ ਨੌਜਵਾਨਾਂ ਕੋਲ, ਉਹ ਵਿਦੇਸ਼ਾਂ ਵਿੱਚ ਜਾ ਰਹੇ, ਉਹਦੇ ਨਾਲ ਕਨੈਕਟਡ ਆ। ਇਸ ਕਰਕੇ ਜਿਹੜਾ ਹੈ ਅੱਜ ਇਸ ਡੈਡਲਾਈਨ ਤੇ ਪੰਜਾਬ ਸਰਕਾਰ ਨੂੰ ਜ਼ਰੂਰ ਸਟੇਟਮੈਂਟ ਇਸ਼ੂ ਕਰਨੀ ਚਾਹੀਦੀ। ਤੁਸੀਂ ਮੇਰੇ ਨਾਲ ਸਾਰੇ ਜੁੜੇ ਹੋ, ਅਗਰ ਮੇਰੀਆਂ ਗੱਲਾਂ ਵਾਜਬ ਲੱਗੀਆਂ ਤਾਂ ਇਹਨੂੰ ਅੱਛੇ ਤਰੀਕੇ ਨਾਲ ਸ਼ੇਅਰ ਕਰਨਾ, ਕਿਉਂਕਿ ਹੁਣ ਸਾਡੇ ਕੋਲ ਤਾਂ ਹੁਣ ਇਹੀ ਹਥਿਆਰ ਹੈ ਮੇਰੇ ਵੀਰੋ, ਆ ਸੋਸ਼ਲ ਮੀਡੀਆ ਰਹਿ ਗਿਆ, ਚਾਹੇ ਉਹ ਟਵਿੱਟਰ ਲਾ ਲਓ ਤੇ Instagram ਲਾ ਲਓ ਤੇ Facebook ਲਾ ਲਓ ਤੇ YouTube ਲਾ ਲਓ, ਬਾਕੀ ਸਾਰੇ ਅਤੇ ਅਧਿਕਾਰ ਵੀ ਕੁਚਲ ਦਿੱਤੇ ਸਾਡੇ। ਅੱਜ ਕੋਈ ਪ੍ਰਿੰਟ ਮੀਡੀਆ ਜਿਹੜਾ ਮੇਨ ਸਟ੍ਰੀਮ ਆ, ਅੱਜ ਕੋਈ ਜਿਹੜਾ ਇਲੈਕਟ੍ਰੋਨਿਕ ਟੀਵੀ ਚੈਨਲ ਜਿਹੜੇ ਇਹਨਾਂ ਦੇ ਪੇਡ ਕਹਿ ਲਓ, ਇਹਨਾਂ ਦੇ ਅਧੀਨ ਕਹਿ ਲਓ, ਉਹ ਕੋਈ ਖਬਰ ਨਹੀਂ ਸਾਡੀ ਦਿਖਾਉਂਦੇ। ਮੈਂ ਰੋਜ਼ ਰਿਸਰਚ ਕਰਕੇ, ਸਮਾਂ ਕੱਢ ਕੇ, ਬਕਾਇਦਾ ਤੌਰ ਤੇ ਇਹਨਾਂ ਨੂੰ, ਪ੍ਰਿੰਟ ਮੀਡੀਆ ਨੂੰ ਖਾਸ ਤੌਰ ਤੇ, ਮੈਂ ਬਕਾਇਦਾ ਤੌਰ ਦੇ ਉੱਤੇ ਬੜੀਆਂ ਵੈਲਿਊਏਬਲ ਪ੍ਰੈਸ ਰਿਲੀਜ਼ ਸਟੇਟਮੈਂਟ ਭੇਜਦਾ, ਜਿਹੜੀਆਂ ਮੈਂ ਆਪਣੇ Facebook ਤੇ ਵੀ ਸ਼ੇਅਰ ਕਰਦਾ, ਕਿਤੇ ਨਹੀਂ ਛਾਪਦੇ। ਐਵੇਂ ਕਿਤੇ ਮਾੜਾ ਮੋਟਾ ਐਵੇਂ ਦੋ ਲਾਈਨਾਂ ਲਿਖਦੇ ਕਿ ਖਹਿਰੇ ਨੇ ਵੀ ਇਹ ਗੱਲ ਕਹੀ। ਔਰ ਕਿਤੇ ਵੀ ਜਿਹੜਾ ਇਹਨਾਂ ਦਾ ਸਟੇਟ ਓਨ ਟੈਲੀਵਿਜ਼ਨ ਬਣ ਗਏ ਨੇ, ਜਿਵੇਂ ਰਸ਼ੀਆ ਦੇ ਵਿੱਚ ਇਸ ਵਕਤ ਕਿਸੇ ਹੋਰ ਮੀਡੀਆ ਨੂੰ ਇਜਾਜ਼ਤ ਨਹੀਂ ਆ, ਜਿਹੜੀਆਂ ਕਮਿਊਨਿਸਟ ਕੰਟਰੀਜ਼ ਨੇ ਜਾਂ ਜਿੱਥੇ ਡਿਕਟੇਟਰਸ਼ਿਪ ਆ, ਐਨ ਉਸ ਤਰਜ਼ ਦੇ ਉੱਤੇ ਅੱਜ ਇਹਨਾਂ ਨੇ ਪੰਜਾਬ ਦੇ ਵਿੱਚ ਮੀਡੀਆ ਵੀ ਕੰਟਰੋਲ ਕੀਤਾ ਤੇ ਸਾਡੇ ਕੋਲ ਤਾਂ ਹੁਣ ਕੋਈ ਆਪਸ਼ਨ ਨਹੀਂ, ਇਹੀ ਬਚੀ ਆ। ਤੇ ਇਸ ਨੂੰ ਤੁਸੀਂ ਜੇ ਜ਼ਿਆਦਾ ਤੋਂ ਜ਼ਿਆਦਾ, ਇਕੱਲੀ ਮੇਰੀ ਨਹੀਂ, ਜਦ ਵੀ ਕਿਸੇ ਨਾਲ ਜ਼ਿਆਦਤੀ ਹੁੰਦੀ ਆ, ਜਦੋਂ ਕੋਈ ਆਦਮੀ ਕੋਈ ਗੱਲ ਵਿਰੋਧ ਕਰਦਾ ਕਿਸੇ ਗੱਲ ਦਾ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਸ਼ੇਅਰ ਕਰਿਆ ਕਰੋ।